ਕੁੱਟ ਜਿਹਦੇ ਪੈ ਰਹੀ ਹੁੰਦੀ ਉਹਦੇ ਲਈ ਜ਼ਿਆਦਾ ਔਖਾ ਹੁੰਦਾ, ਤੇ ਮੈਂ ਤਾਂ ਤਕਰੀਬਨ ਕੁੱਟਿਆ ਹੀ ਆ ਲਾਸਟ ਵਿੱਚ, ਜੋ ਹੋਇਆ ਹੋਇਆ, ਉਸ ਤੋਂ ਇਲਾਵਾ ਤਾਂ <laughs> ਮੇਰੇ ਲਈ ਕੋਈ ਚੈਲੰਜਿੰਗ ਨਹੀਂ ਸੀ।
ਸ਼ਮਸ਼ੇਰ ਸਿੰਘ ਜੀ, ਵੈਸੇ ਤੁਹਾਨੂੰ ਨੈਗੇਟਿਵ ਸ਼ੇਡਸ ਵਿੱਚ ਅਸੀਂ ਪਹਿਲਾਂ ਵੀ ਵੇਖਿਆ, ਪਰ ਇਹ ਵਾਲਾ ਤਾਂ ਮੈਂ ਕਹਿੰਦੀ ਹਾਂ ਤੋਬਾ ਤੋਬਾ ਹੋ ਗਿਆ।
ਵਾਹ ਵਾਹ ਵਾਹ, thank you so much, thank you. ਕਿੱਦਾਂ ਲੱਗੀ ਫਿਲਮ ਤੁਹਾਨੂੰ?
ਸਾਨੂੰ ਵਧੀਆ ਲੱਗੀ ਤੇ ਤੁਹਾਡੇ ਤੋਂ ਡਰ ਲੱਗਾ।
ਅਰੇ ਅਰੇ ਅਰੇ, thank you. ਫਿਰ ਇਹਦਾ ਮਤਲਬ ਵਿਲਨ ਦੇ ਤੌਰ ਤੇ ਮੈਂ ਕਾਮਯਾਬ ਹਾਂ।
ਬਿਲਕੁਲ। ਅੱਛਾ, ਵੈਸੇ ਜਦੋਂ ਨਾ ਇੱਕ ਵਿਲਨ ਹੀਰੋ ਨਾਲ ਲੜਦਾ ਸੀ ਵੇਖਿਆ, ਬਟ ਇਸ ਫਿਲਮ ਦੇ ਵਿੱਚ ਡਿਫਰੈਂਟ ਇਹ ਸੀਗਾ ਕਿ ਹੀਰੋਇਨ ਦੇ ਨਾਲ ਤੁਹਾਡੇ ਐਕਸ਼ਨ ਸੀਨ ਹੈ, ਸੋ ਉਹ ਕਰਨੇ ਕਿੰਨੇ ਕੁ ਔਖੇ ਸੀਗੇ ਸ਼ੂਟ?
ਹਾਂ, ਉਹ ਸਾਵਨ ਲਈ ਬਹੁਤ ਔਖੇ ਸੀ, ਸਾਵਨ ਲਈ ਉਹ ਚੈਲੰਜਿੰਗ ਸੀਗਾ ਕਿਉਂਕਿ ਕੁੜੀ ਦਾ ਇੱਦਾਂ ਉੱਡ ਉੱਡ ਕੇ ਡਿੱਗਣਾ, ਵਾਇਰ ਕੇਬਲ ਦੇ ਉੱਤੇ ਕੰਮ ਕਰਨਾ, it was challenging for her. ਮੈਨੂੰ ਤਾਂ ਜ਼ਿਆਦਾ ਇਹਨਾਂ ਨੇ ਕੇਬਲ 'ਤੇ ਚੜਾਇਆ ਨਹੀਂ ਕਿਉਂਕਿ ਮੈਂ ਲੋਕਾਂ ਨੂੰ ਹੀ ਚੜਾਉਂਦਾ ਸੀ ਕੇਬਲ 'ਤੇ, ਚਾਹੇ ਬੰਟੀ ਹੋਣਾ ਨੂੰ ਵੀ, ਜਿਹੜਾ ਉਹ ਚੁੱਕ ਕੇ ਮਾਰਨ ਵਾਲਾ ਸੀਨ ਹੈ। ਅਤੇ ਉਹ ਹਮੇਸ਼ਾ ਕੁੱਟ ਖਾਣੀ ਜਦੋਂ ਹੁੰਦੀ ਹੈ ਫਿਲਮ ਦੇ ਵਿੱਚ, ਕੁੱਟ ਜਿਹਦੇ ਪੈ ਰਹੀ ਹੁੰਦੀ ਉਹਦੇ ਲਈ ਜ਼ਿਆਦਾ ਔਖਾ ਹੁੰਦਾ, ਅਤੇ ਮੈਂ ਤਾਂ ਤਕਰੀਬਨ ਕੁੱਟਿਆ ਹੀ ਆ ਲਾਸਟ ਵਿੱਚ, ਜੋ ਹੋਇਆ ਹੋਇਆ, ਉਸ ਤੋਂ ਇਲਾਵਾ ਤਾਂ <laughs> ਮੇਰੇ ਲਈ ਕੋਈ ਚੈਲੰਜਿੰਗ ਨਹੀਂ ਸੀ।
ਅੱਛਾ, ਜੇ ਅਸੀਂ ਗੱਲ ਕਰੀਏ ਕਿ ਤੁਹਾਡੀ ਕਿ ਜਿੱਦਾਂ ਤੁਸੀਂ ਕਿਹਾ ਕਿ ਕੁੱਟਣ ਵਾਲੇ ਨੂੰ ਇੰਨਾ ਉਹ ਨਹੀਂ ਹੁੰਦਾ, ਤੇ ਕਿਤੇ ਨਾ ਕਿਤੇ ਕਹੀਏ ਕਿ ਹੱਥ ਕੰਟਰੋਲ ਵੀ ਤਾਂ ਕਰਨੇ ਹੁੰਦੇ ਆ ਨਾ, ਤੇ ਵੀ ਮੈਂ ਸੱਚੀ ਹੋਈ ਨਾ ਛੱਡਦਾ।
ਹੂੰ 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 ਹਾਂ ਹਾਂ, ਨਹੀਂ ਉਹ ਦੇਖੋ ਐਕਸ਼ਨ ਦੇ ਵਿੱਚ ਇੰਨਾ ਕੁ ਹੁਣ ਰਿਆਜ਼ ਹੋ ਚੁੱਕਾ ਇੰਨੀ ਕੁ ਫਿਲਮਾਂ ਦੇ ਨਾਲ ਕਰਨ ਤੋਂ ਬਾਅਦ ਕਿ ਪਤਾ ਹੁੰਦਾ ਹੈ ਕਿ ਕਿੰਨੀ ਕੁ ਰੇਂਜ ਵਿੱਚ ਰੱਖਣਾ ਹੈ, ਕਿੰਨੀ ਕੁ ਰੇਂਜ ਤੱਕ ਆਪਣਾ ਦਾਇਰਾ ਹੈ, ਉਹਦੇ ਉਹਦੇ ਵਿੱਚ ਵਿੱਚ ਖੇਡਣਾ ਹੁੰਦਾ। ਪਰ ਫਿਰ ਵੀ ਐਕਸ਼ਨ ਦੇ ਵਿੱਚ ਇਹ ਗਿਵਨ ਹੀ ਹੁੰਦਾ ਹੈ ਕਿ ਕਦੀ ਨਾ ਕਦੀ ਇੰਜਰੀ ਥੋੜ੍ਹੀ ਬਹੁਤੀ, ਝਰੀਟਾਂ, ਇਹ ਉਹ, ਜਦੋਂ ਤੁਸੀਂ ਕਰਕੇ ਜਾਂਦੇ ਹੋ ਸਵੇਰੇ ਹੀ ਤੁਹਾਨੂੰ ਪਤਾ ਲੱਗਦਾ ਵੀ ਹਾਂ ਯਾਰ ਕਿੱਥੇ ਕਿੱਥੇ ਵੱਜੀ ਹੈ। ਸੋ ਉਹ ਐਕਸ਼ਨ ਦੇ ਵਿੱਚ ਹੁੰਦਾ।
ਜੀ। ਸੋ ਤੁਹਾਡੀ ਭੈਣ ਨੂਰ, ਸੋ ਇਹ ਕਾਫੀ ਕਰੂਅਲ ਜੇ ਅਸੀਂ ਕਹੀਏ ਭਰਾ ਨੇ, ਹੈ ਨਾ, ਤਾਂ ਕਿੰਨਾ ਕੁ ਡਰ ਲੱਗਿਆ ਸੀਗਾ ਔਨ ਸੈੱਟ ਜਦੋਂ ਇੱਦਾਂ ਸ਼ੂਟ ਵੀ ਕਰਦੇ ਸੀਗੇ?
ਨਹੀਂ ਨਹੀਂ, ਸਰ ਤਾਂ ਮੈਨੂੰ ਲੱਗਦਾ ਬਹੁਤ ਹਸਮੁਖ ਇਨਸਾਨ ਨੇ। ਇੱਕ ਸੈਕਿੰਡ ਲਈ ਵੀ ਇੱਦਾਂ ਫੀਲ ਹੀ ਨਹੀਂ ਹੋਇਆ ਸੈੱਟ 'ਤੇ ਕਿ ਉਹੀ ਸ਼ਮਸ਼ੇਰ ਜੀ ਨੇ। ਅੱਜ ਮੈਂ ਜਸਟ ਦੇਖਿਆ ਨਾ ਫਿਲਮ 'ਤੇ ਤਾਂ ਮੈਂ ਕਿਹਾ ਇਹ ਤਾਂ ਟੋਟਲੀ ਪੋਲ ਅਪਾਰਟ। ਸੋ ਫਿਲਮ 'ਚ ਜਿੱਦਾਂ ਦਿਖਾਇਆ ਗਿਆ ਕਰੂਲ ਨੇ, ਬਟ ਆਪਣੀ ਭੈਣ ਲਈ ਤਾਂ ਬਹੁਤ ਵਧੀਆ ਨੇ। ਉਹਨਾਂ ਦੇ ਵੀਰ ਜੀ ਨੇ, ਉਹਨਾਂ ਨੂੰ ਹਮੇਸ਼ਾ ਪ੍ਰੋਟੈਕਟ ਹੀ ਕਰ ਰਹੇ ਸੀ ਨੂਰ ਨੂੰ। ਹੋਰ ਤਾਂ ਤੁਹਾਨੂੰ ਵੇਖ ਕੇ ਪਤਾ ਲੱਗੇਗਾ।
ਔਰ ਅਸੀਂ ਫਿਲਮ 'ਚ ਹੀ ਭੈਣ ਭਰਾ ਸੀ, ਸਾਨੂੰ ਐਵੇਂ ਪੱਕੇ ਤੌਰ 'ਤੇ ਨਾ ਬਣਾ ਦਿਓ ਅਸੀਂ, ਕਿਉਂਕਿ ਬਾਅਦ 'ਚ ਹੀਰੋ ਹੀਰੋਇਨ ਵੀ ਕਰ ਸਕਦੇ ਹਾਂ। ਜਿਵੇਂ ਐਸ਼ਵਰਿਆ ਰਾਏ ਤੇ ਸ਼ਾਹਰੁਖ ਖਾਨ ਦੀ ਇੱਕ ਆਈ ਸੀ ਨਾ ਐਜ਼ ਅ ਬ੍ਰਦਰ ਸਿਸਟਰ, ਬਾਅਦ 'ਚ ਉਹਨਾਂ ਦੇਵਦਾਸ ਵੀ ਕੀਤੀ। ਸੋ ਸਾਡਾ ਸਕੋਪ ਨਾ ਖਤਮ ਕਰ ਦਿਓ ਕਿਤੇ ਐਵੇਂ ਟਾਈਪ ਕਾਸਟ।
ਨਹੀਂ ਨਹੀਂ, ਜਿੱਦਾਂ ਜਿੱਦਾਂ ਹੁਣ ਉਹਨਾਂ ਨੇ ਦੇਖੋ ਉਹਦੇ ਵਿੱਚ ਉਹ ਭੈਣ ਭਾਈ ਬਣੇ ਸੀਗੇ, ਹਨਾ, ਫਿਰ ਉਸ ਤੋਂ ਬਾਅਦ ਦੇਵਦਾਸ ਦੇ ਵਿੱਚ ਉਹ ਐਜ਼ ਅ ਲਵਰ ਆਏ, ਕੀ ਪਤਾ ਤੁਹਾਡੇ ਦੋਵਾਂ ਦੀ ਵੀ ਅਗਲੀ ਫਿਲਮ ਇਦਾਂ ਦੀ ਹੋਵੇ।
ਹਾਂ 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 ਹਾਂ, ਬਿਲਕੁਲ ਬਿਲਕੁਲ ਹੋ ਸਕਦੀ ਹੈ। ਇਸ ਕਰਕੇ ਜ਼ਿਆਦਾ ਭੈਣ ਭਰਾ ਤੇ ਜ਼ੋਰ ਨਾ ਦਿਓ।
ਸੋ Naiqra, ਤੁਹਾਡੇ ਤੋਂ ਜਾਣਨਾ ਚਾਹਾਂਗੀ ਕਿਉਂਕਿ ਫਿਲਮ ਦੇ ਵਿੱਚ ਤੁਸੀਂ ਬਹੁਤ ਰੋਏ ਹੋ, ਔਨ ਸੈੱਟ ਕਿੰਨੀ ਮਸਤੀ ਕੀਤੀ ਹੈ?
ਔਨ ਸੈਟ ਬਹੁਤ ਮਸਤੀ ਕੀਤੀ। ਮੈਂ ਜਿਵੇਂ ਹੁਣੇ ਦੱਸਿਆ ਕਿ ਸਾਰੇ ਮਤਲਬ ਸੈੱਟ 'ਤੇ ਇੱਦਾਂ ਹੋ ਗਏ ਸੀ ਕਿ ਲੱਗਦਾ ਹੀ ਨਹੀਂ ਸੀ ਕਿ ਆਪਾਂ ਪਹਿਲੀ ਵਾਰ ਮਿਲੇ ਹਾਂ ਸਾਰਿਆਂ ਨੂੰ, ਤੇ ਐਵੇਂ ਲੱਗ ਰਿਹਾ ਸੀ ਕਿ ਹਾਂਜੀ ਇੱਕ ਫੈਮਿਲੀ ਬਣ ਚੁੱਕੀ ਹੈ। ਜਦ ਵੀ ਇੱਕ ਦੂਸਰੇ ਦੀ ਵੈਨਿਟੀ 'ਚ ਜਾਂਦੇ ਸੀ ਤਾਂ ਬਸ ਮਜ਼ੇ, ਮੌਜ ਮਸਤੀ। ਤੇ ਮੈਨੂੰ ਲੱਗਦਾ ਇੱਦਾਂ ਹੀ ਪਰਫਾਰਮੈਂਸ ਬਹੁਤ ਵਧੀਆ ਹੁੰਦੀ ਹੈ। ਜੇ ਇੱਕ ਦੂਜੇ ਨਾਲ ਕਨੈਕਸ਼ਨ ਹੀ ਬਿਲਡ ਨਾ ਹੋਏ ਤਾਂ ਮੈਨੂੰ ਲੱਗਦਾ ਪਰਫਾਰਮੈਂਸ ਥੋੜ੍ਹੀ ਜਿਹੀ ਪ੍ਰੋਬਲਮ ਹੋ ਜਾਂਦੀ ਹੈ।
ਇਹਨਾਂ ਤਿੰਨਾਂ ਨੇ ਜ਼ਿਆਦਾ ਕਨੈਕਸ਼ਨ ਬਣਾਏ ਆਪਸ ਵਿੱਚ। ਮੈਨੂੰ ਤਾਂ ਇਹਨਾਂ ਨੇ ਆਊਟਕਾਸਟ ਕੀਤਾ ਸੀ, ਸੱਚੀ ਸ਼ਮਸ਼ੇਰ ਸਿੰਘ ਹੀ ਬਣਾਇਆ ਹੋਇਆ ਸੀ। ਨਾ ਮੈਨੂੰ ਸਤਿ ਸ੍ਰੀ ਅਕਾਲ, ਨਾ ਮੇਰੇ ਵੱਲ ਕੋਈ ਆਵੇ, ਨਾ ਮੇਰੇ ਵੱਲ ਕੋਈ ਫਰੂਟ। ਇਹ ਤਿੰਨਾਂ ਨੇ ਤਾਂ ਬਹੁਤ ਰੀਲਾਂ ਬਣਾਈਆਂ, ਬਹੁਤ ਮਸਤੀ ਕੀਤੀ ਆ। ਮੈਨੂੰ ਮੇਰੇ ਨਾਲ ਧੱਕਾ ਹੋਇਆ।
ਧੱਕਾ ਹੋਇਆ ਹੋਇਆ ਸ਼ਮਸ਼ੇਰ ਸਿੰਘ ਵੈਸੇ ਫਿਲਮ 'ਚ ਧੱਕਾ ਕਰ ਰਿਹਾ, ਸੈੱਟ ਤੇ ਤੁਹਾਡੇ ਨਾਲ ਹੋ ਗਿਆ।
ਸੈੱਟ ਤੇ ਮੈਨੂੰ ਬਿਲਕੁਲ ਆਊਟਕਾਸਟ ਕੀਤਾ ਹੋਇਆ ਸੀ ਇਹਨਾਂ ਨੇ।
ਕਿਉਂਕਿ ਡਰ ਵੀ ਤੇ ਹੋਣਾ ਨਾ।
ਨਹੀਂ, ਜੋਕਸ ਅਪਾਰਟ, ਪਰ ਬਹੁਤ ਵਧੀਆ ਰਿਹਾ, ਬੜਾ ਅੱਛਾ ਮਾਹੌਲ ਸੀਗਾ। We had a very good time, fun time ਸੀਗਾ। ਸਾਰਾ ਫਿਲਮ ਇੱਕ ਫਲੋ ਦੇ ਵਿੱਚ ਬਣੀ ਆ ਔਰ ਮਤਲਬ ਫਸਟ ਟਾਈਮ ਪ੍ਰੋਡਿਊਸਰ ਲਈ, ਫਸਟ ਟਾਈਮ ਡਾਇਰੈਕਟਰ ਲਈ ਡੇਲੀ ਦਾ ਆਪਣਾ ਸ਼ਡਿਊਲ, ਗਿਵਨ ਸ਼ਡਿਊਲ ਨੂੰ ਪੂਰਾ ਕਰਨਾ ਤੇ ਉਹ ਸਾਰਾ ਕੁਝ ਇੱਕ ਚੈਲੰਜਿੰਗ ਹੁੰਦਾ ਸੀ ਉਹਨਾਂ ਲਈ, ਪਰ ਉਹ ਬੜਾ ਸਹੀ ਰਿਹਾ ਓਵਰਆਲ, it was good.
ਅੱਛਾ, ਤੁਹਾਡੇ ਦੋਵਾਂ ਤੋਂ ਹੀ ਸਵਾਲ ਹੈ, ਜੇ ਅਸੀਂ ਗੱਲ ਕਰੀਏ ਅੱਜ ਦੇ ਦੌਰ ਦੀ ਤਾਂ ਅੱਜ ਦੇ ਦੌਰ ਦੇ ਵਿੱਚ ਨਾ ਐਕਸ਼ਨ ਮੂਵੀਜ਼ ਨੂੰ ਬੜਾ ਪਸੰਦ ਕਰਦੀ ਹੈ ਯੂਥ। ਉੱਥੇ ਲੱਗਦਾ ਕਿ ਇਦਾਂ ਦੀਆਂ ਫਿਲਮਾਂ ਵੀ ਬਣਨੀਆਂ ਜ਼ਰੂਰੀ ਹੈ ਜਿਹਦੇ ਵਿੱਚ ਸ਼ਿਵ ਕੁਮਾਰ ਬਟਾਲਵੀ ਦੀ ਗੱਲ ਹੋ ਰਹੀ ਹੈ, ਕਵਿਤਾ ਦੀ ਗੱਲ ਹੋ ਰਹੀ ਹੈ, ਲਿਖਤਾਂ ਦੀ ਗੱਲ ਹੋ ਰਹੀ ਹੈ। ਸੋ ਨਾਇਕਰਾ, ਤੁਹਾਡੇ ਤੋਂ ਸ਼ੁਰੂ ਕਰਦੇ ਹਾਂ।
ਹਰ ਇੱਕ ਮੂਵੀ ਦਾ ਮੈਨੂੰ ਲੱਗਦਾ ਇੱਕ ਜੌਨਰਾ ਹੁੰਦਾ ਹੈ। ਕਈ ਵਾਰ ਮੈਨੂੰ ਲੱਗਦਾ ਹਰ ਡੈਕੇਡ 'ਚ ਨਾ ਜੌਨਰਾ ਚੇਂਜ ਹੁੰਦਾ ਰਹਿੰਦਾ ਹੈ। ਕਿਸੇ ਡੈਕੇਡ 'ਚ ਉਹੀ ਸੇਮ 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 ਮੂਵੀਜ਼ ਆਉਂਦੀਆਂ, ਫਿਰ ਇੱਕ ਡੈਕੇਡ ਆਏਗਾ ਕੁਝ ਹੋਰ ਰੋਮਾਂਟਿਕ ਹੀ ਮੂਵੀਜ਼ ਆਉਣ ਲੱਗ ਜਾਣਗੀਆਂ। ਮੈਨੂੰ ਲੱਗਦਾ ਕਿ ਹੁਣ ਉੱਦਾਂ ਦਾ ਸਮਾਂ ਆ ਚੁੱਕਿਆ ਕਿ ਹੁਣ ਐਕਸਪੈਰੀਮੈਂਟਸ ਵਾਲਾ ਦੌਰ ਆ ਗਿਆ, ਕਿਉਂਕਿ OTT ਆ ਗਿਆ। OTT 'ਤੇ ਅਸੀਂ ਦੇਖਦੇ ਹਾਂ ਕਿ ਬਹੁਤ ਤਰ੍ਹਾਂ ਤਰ੍ਹਾਂ ਦੇ ਐਕਸਪੈਰੀਮੈਂਟ ਹੁੰਦੇ ਨੇ, ਤੇ ਇਹ ਜਿਹੜੀ ਮੂਵੀ ਹੈ ਇਹ ਆਪਣੇ ਆਪ 'ਚ ਇਸ ਲਈ ਵੱਖ ਹੈ ਕਿਉਂਕਿ ਸ਼ਿਵ ਕੁਮਾਰ ਬਟਾਲਵੀ ਜੀ ਦਾ ਉਹ ਜਿਹੜਾ ਐਸੈਂਸ ਹੈ ਨਾ, ਉਹ ਅੱਜ ਤੱਕ ਕਿਸੇ ਮੂਵੀ 'ਚ ਆਇਆ ਨਹੀਂ।
ਹਾਂ
ਜਦ ਤੁਸੀਂ ਇਹ ਮੂਵੀ ਵੇਖੋਗੇ, ਤੁਹਾਨੂੰ ਲੱਗੇਗਾ ਕਿ ਕਿਤੇ ਨਾ ਕਿਤੇ ਜਿਹੜਾ ਉਹ ਵੀ ਆਪਣੀ ਮੁਹੱਬਤ ਪਿਆਰ ਦੀ ਕੁਰਬਾਨ ਹੋਣ ਵਾਲੀ ਗੱਲਾਂ ਕਰਦੇ ਹੁੰਦੇ ਸੀ, ਉਹ ਤੁਹਾਨੂੰ ਕਿਤੇ ਨਾ ਕਿਤੇ ਇਹਦੇ ਵਿੱਚ ਫੀਲ ਹੋਏਗਾ।
ਜੀ, ਸੋ ਤੁਹਾਡੇ ਤੋਂ ਵੀ ਜਾਣਨਾ ਚਾਹਾਂਗੇ।
ਹਾਂ, ਨਹੀਂ, ਬਿਲਕੁਲ, ਜਿਹੜੀ ਗੱਲ ਨਾਇਕਰਾ ਨੇ ਕਹੀ ਹੈ ਨਾ ਕਿ ਹਰ ਇੱਕ ਡੈਕੇਡਸ ਬਾਅਦ ਜੌਨਰ ਚੇਂਜ ਹੁੰਦਾ, ਸੋ ਉਹਦੇ 'ਚ ਇੱਕ ਹੋਰ ਗੱਲ ਮੈਂ ਐਡ ਕਰਨੀ ਚਾਹੂੰਗਾ ਕਿ ਜਿਵੇਂ ਕੈਰੀ ਔਨ ਜੱਟਾ ਜਾਂ ਜੱਟ ਐਂਡ ਜੂਲੀਅਟ ਆਈ ਸੀ ਤਾਂ ਸਾਰੀ ਇੰਡਸਟਰੀ ਕਾਮੇਡੀ ਵਾਲੇ ਪਾਸੇ ਨੂੰ ਤੁਰ ਪਈ। ਇੱਕ ਮੇਰੀ ਫਿਲਮ ਆਈ ਸੀਗੀ ਸਾਡਾ ਹੱਕ, ਉਸ ਤੋਂ ਬਾਅਦ 15-20 ਫਿਲਮਾਂ ਉਸ ਏਰਾ ਦੇ ਉੱਤੇ ਬਣੀਆਂ, ਚਾਹੇ ਉਹ ਪੰਜਾਬ 84 ਸੀਗੀ, ਚਾਹੇ ਬਹੁਤ ਸਾਰੀਆਂ ਫਿਲਮਾਂ ਆਈਆਂ। ਸੋ ਉਹ ਫਿਲਮ ਦਾ ਹਿੱਟ ਹੋਣਾ ਜ਼ਰੂਰੀ ਹੁੰਦਾ। ਸੋ ਸਾਡੀ ਇਹ ਫਿਲਮ ਜੇ, ਕਿਉਂਕਿ ਹੁਣ ਸਾਡੇ ਕੋਲ ਬਜਟ ਬਹੁਤ ਘੱਟ ਹੈ ਇਹਨੂੰ ਪ੍ਰਮੋਟ ਕਰਨ ਲਈ, ਜੇ ਕਿਸੇ ਤਰੀਕੇ ਦੇ ਨਾਲ ਇਹ ਆਡੀਅੰਸ ਤੱਕ ਪਹੁੰਚ ਜਾਂਦੀ ਆ, ਜੇ ਇਹਨੂੰ ਆਡੀਅੰਸ ਦੇਖ ਲੈਂਦੀ ਆ, ਐਕਸੈਪਟ ਕਰ ਲੈਂਦੀ ਆ, ਫਿਰ ਇਸ ਤੋਂ ਬਾਅਦ ਇਹ ਇੱਕ ਗੇਮ ਚੇਂਜਰ ਹੋ ਸਕਦੀ ਹੈ। ਇਹਦੇ 'ਚ ਉਹ ਪੋਟੈਂਸ਼ੀਅਲ ਹੈਗਾ, ਇਹਦੀ ਉਹ ਸਟੋਰੀ, ਇਹਦਾ ਉਹ ਡਰਾਮਾ, ਇਹਦੇ ਇਮੋਸ਼ਨ, ਇਹਦਾ ਉਹ ਜਗੀਰਦਾਰੀ, ਪੰਜਾਬ ਵਾਲਾ ਅਸਲੀ ਜੋ ਪੰਜਾਬ ਸੀਗਾ, ਪੰਜਾਬ ਦੀ ਮਿੱਟੀ ਦੀ ਜਿਹੜੀ ਖੁਸ਼ਬੂ ਪੰਜਾਬੀ ਫਿਲਮ 'ਚੋਂ ਆਉਣੀ ਚਾਹੀਦੀ ਆ, ਉਹ ਇਹਦੇ 'ਚੋਂ ਪੂਰੇ ਤਰੀਕੇ ਨਾਲ ਆ ਰਹੀ ਹੈ।
ਜੀ, ਸੋ ਜਾਣ ਤੋਂ ਪਹਿਲਾਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਫਿਲਮ ਬਾਰੇ?
ਇਹੀ ਕਹਿਣਾ ਚਾਹਾਂਗੇ, ਹੁਣੇ ਜਿਹੜੀ ਗੱਲ ਕੀਤੀ ਹੈ ਕਿ ਸਾਡੇ ਕੋਲ ਪ੍ਰਮੋਸ਼ਨ ਦੇ ਬਜਟ ਬਹੁਤੇ ਹੈ ਨਹੀਂਗੇ, ਸੋ ਇਹ ਫਿਲਮ ਨੂੰ ਤੁਸੀਂ ਅੱਗੇ ਤੋਂ ਅੱਗੇ ਸਪੋਰਟ ਕਰੋ। ਪਹਿਲਾਂ ਆਪ ਦੇਖੋ, ਫਿਰ ਇਹ ਚੰਗੀ ਲੱਗਦੀ ਆ ਤੇ ਅੱਗੇ ਦੀ ਅੱਗੇ ਪ੍ਰਮੋਟ ਕਰੋ। ਵਰਡ ਆਫ ਮਾਊਥ ਦੇ ਨਾਲ ਜੇ ਕੋਈ ਫਿਲਮ ਅੱਜ ਦੀ ਡੇਟ 'ਚ ਚੱਲ ਸਕਦੀ ਹੈ ਤਾਂ ਉਹ ਇਹ ਫਿਲਮ ਚੱਲ ਸਕਦੀ ਹੈ। ਪਰ ਇਹੀ ਹੈ ਕਿ ਉਹ ਪਹਿਲੇ ਕੁਝ ਬੰਦੇ ਆ ਕੇ ਜ਼ਰੂਰ ਇਸ ਫਿਲਮ ਨੂੰ ਕਾਮਯਾਬ ਕਰਨ ਤੇ ਅੱਗੇ ਦੱਸਣ ਕਿ ਕਿੱਦਾਂ ਦੀ ਫਿਲਮ ਹੈ।
ਜੀ,
ਹਾਂਜੀ, ਤੇ ਮੈਂ ਜਿਵੇਂ ਸਰ ਨੇ ਕਿਹਾ ਉਹੀ ਸਭ। ਬਾਕੀ ਇਹ ਚੀਜ਼ ਇਹ ਹੈ ਕਿ ਇਹ ਮੂਵੀ ਨਾ, ਇਹਦਾ ਇੱਕ ਪਲੱਸ ਪੁਆਇੰਟ ਇਹ ਹੈ ਕਿ ਇਹ ਫੁੱਲ ਔਨ ਫੈਮਿਲੀ ਮੂਵੀ ਹੈ। ਸੈਂਸਰ ਨੇ ਇੱਕ ਵੀ ਕੱਟ ਨਹੀਂ ਲਾਇਆ ਇਹਦੇ ਵਿੱਚ। ਮੇਬੀ ਤੁਹਾਨੂੰ ਇੰਟਰਵਿਊ 'ਚ ਵੀ ਪਤਾ ਵੀ ਲੱਗਿਆ ਹੋਏਗਾ ਪਿਛਲੇ। ਸੋ ਪੂਰੀ ਤਰ੍ਹਾਂ ਪਰਿਵਾਰਿਕ ਮੂਵੀ ਹੈ ਐਂਡ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਓ। ਸਾਨੂੰ ਬਹੁਤ ਖੁਸ਼ੀ ਹੋਏਗੀ ਜਦ ਕਿਸੇ ਨਵੇਂ ਕੰਟੈਂਟ ਨੂੰ ਮੌਕਾ ਮਿਲਦਾ ਤਾਂ ਆਫ ਕੋਰਸ ਸਾਨੂੰ ਵੀ ਮੌਕਾ ਮਿਲੇਗਾ ਕੁਝ ਅੱਛਾ ਹੋਰ ਪਰਫਾਰਮ ਕਰਨ ਦਾ। So thank you so much. 4 ਜੁਲਾਈ ਨੂੰ ਮੂਵੀ ਆ ਰਹੀ ਹੈ ਸਾਡੀ ਮੈਂ ਤੇਰੇ ਕੁਰਬਾਨ, ਸਾਰੇ ਜਾਣੇ ਜ਼ਰੂਰ ਦੇਖ ਕੇ ਆਇਓ। Thank you.
Thank you so much, thank you.
Thank you, thank you.